ਹਾਂਜੀ, ਮਾਤਾ ਸਾਡੇ ਅੰਮ੍ਰਿਤਧਾਰੀ ਨੇ, ਉਹਨਾਂ ਦੀ ਬਹੁਤ ਜ਼ਿਆਦਾ ਬੇਅਦਬੀ ਉਹਨਾਂ ਦੀਆਂ ਜਨਾਨੀਆਂ ਵੱਲੋਂ, ਉਹਨਾਂ ਦੇ ਮੁੰਡਿਆਂ ਵੱਲੋਂ ਕੀਤੀ ਗਈ ਹੈ।
ਮੇਰੇ ਨਾਲ ਬੇਅਦਬੀ ਕੀਤੀ ਹੈ ਮੇਰੀ ਸਿੱਖੀ ਦੀ, ਮੇਰੇ ਕੇਸ ਵੀ ਪੁੱਟੇ ਆ। ਮੈਂ ਗੁਰੂ ਦਾ Sikh ਸਾਂ, ਅੰਮ੍ਰਿਤ ਛਕਿਆ ਆ, ਅੰਮ੍ਰਿਤਧਾਰੀ।
police ਤਮਾਸ਼ਾ ਦੇਖਦੀ ਰਹੀ ਆ, ਸਾਡੇ ਨਾਲ ਕੁੱਟਮਾਰ ਕੀਤੀ ਗਈ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਗੋਂ ਐਸਐਚਓ ਨੇ ਪੈਸਾ ਲੈ ਕੇ ਉਹਨਾਂ ਦੀ ਮਦਦ ਕੀਤੀ ਆ। ਐਸਐਸਪੀ ਦਾ ਰੀਡਰ ਵੀ ਉਹਨਾਂ ਦਾ ਕੋਈ ਰਿਸ਼ਤੇਦਾਰ ਆ, ਉਹਨਾਂ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ।
ਮੇਰੇ ਨਾਲ ਬੇਅਦਬੀ ਕੀਤੀ ਹੈ ਮੇਰੀ ਸਿੱਖੀ ਦੀ।
ਕਿਹਨਾਂ ਨੇ ਕੀਤੀ, ਕੌਣ ਸੀਗੇ?
ਉਹ ਮਹਾਜਨਾਂ ਦੇ ਹੀ ਬੰਦੇ, ਉਹਨਾਂ ਕੁੱਟਮਾਰ ਕੀਤੀ ਹੈ।
ਕਿਸ ਤਰ੍ਹਾਂ ਆਏ ਤੁਹਾਡੇ ਘਰ?
ਧੱਕੇ ਨਾਲ ਆ ਕੇ ਵੜ ਗਏ ਕੋਠਿਆਂ ਥਾਣੀ, ਕੰਧਾਂ ਟੱਪ ਟੱਪ। ਮੇਰੇ ਕੇਸ ਵੀ ਪੁੱਟੇ ਆ। ਮੈਂ ਗੁਰੂ ਦਾ Sikh ਸਾਂ, ਅੰਮ੍ਰਿਤ ਛਕਿਆ ਆ, ਅੰਮ੍ਰਿਤਧਾਰੀ ਹਾਂ। ਮੇਰੇ Sikh ਬਹੁਤ ਬੇਅਦਬੀ ਕੀਤੀ ਹੈ ਮੇਰੇ ਰਿਸ਼ਤੇਦਾਰਾਂ ਨੇ।
ਕਿਸ ਤਰ੍ਹਾਂ ਦੇ ਹਥਿਆਰ ਸੀ ਜਿਹੜੇ ਤੁਹਾਡੇ ਵਾਰ ਵੀ ਕੀਤੇ ਗਏ ਨੇ?
ਹਥਿਆਰ ਤੇ ਦੂਜੇ ਸੀ ਆ, ਬੌਂਸ ਵੈਲ ਜਿਹੇ ਜਿਹੜੇ ਹੁੰਦੇ ਆ, ਉਹਨਾਂ ਨਾਲ ਕੁੱਟਮਾਰ ਕੀਤੀ ਹੈ।
ਸਾਡੇ ਨਾਲ ਸਰ ਧੱਕੇਸ਼ਾਹੀ ਕੀਤੀ ਗਈ ਹੈ। ਸਾਡਾ ਘਰ, ਸਾਡਾ ਕੋਰਟ ਕੇਸ ਚੱਲਦਾ ਏ ਤੇ ਸਾਡੇ ਘਰੇ ਆ ਕੇ ਸਾਡੇ ਨਾਲ ਗੁੰਡਾਗਰਦੀ ਕੀਤੀ ਗਈ। ਮੰਮੀ ਮੇਰੀ ਨਾਲ ਕੁੱਟਮਾਰ ਕੀਤੀ ਗਈ ਆ, ਮੇਰੇ ਨਾਲ ਕੁੱਟਮਾਰ ਕੀਤੀ ਗਈ ਆ ਤੇ 60-70 ਬੰਦਿਆਂ ਨੇ ਆ ਕੇ ਸਾਡੇ ਗਲ ਪਏ ਆ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦਾ ਸ਼ੁਭਮ ਮੁੰਡਾ, ਉਹਨਾਂ ਦਾ ਪਿਊਸ਼ ਮੁੰਡਾ, ਰੋਹਿਤ, ਮੋਹਿਤ, ਉਹਨਾਂ ਦੀਆਂ ਜਨਾਨੀਆਂ, ਉਹਨਾਂ ਨੇ ਆ ਕੇ ਸਾਨੂੰ ਗਾਲੀ ਗਲੋਚ ਕੀਤਾ, ਮੰਮੀ ਦੇ ਵਾਲ ਪੁੱਟੇ ਤੇ ਬੋਬੀ ਪੱਤਰਕਾਰ ਦਾ ਮੁੰਡਾ ਜਿਹਨੇ ਮੇਰੇ ਬੈਸਬਾਲ ਮਾਰਿਆ, ਮੰਮੀ ਦੇ ਮਾਰਿਆ ਤੇ ਉਹਦੇ ਕਰਕੇ ਦੂਸਰੇ ਪੱਤਰਕਾਰਾਂ ਨੇ ਵੀ ਸਾਡੀ ਕੋਈ ਖਬਰ ਨਹੀਂ ਲਾਈ ਤੇ ਨਾ ਹੀ ਸਾਡੇ ਐਸਐਚਓ, ਐਸਐਸਪੀ ਕਿਸੇ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਸਾਡੀ ਸੁਣਵਾਈ ਕੀਤੀ ਜਾਵੇ ਤੇ ਸਾਨੂੰ ਸਾਡਾ ਹੱਕ ਲੈ ਕੇ ਦਿੱਤਾ ਜਾਵੇ।
ਔਰ ਮਾਤਾ ਜਿਹੜੇ ਤੁਹਾਡੇ ਅੰਮ੍ਰਿਤਧਾਰੀ ਸੀਗੇ?
ਹਾਂਜੀ, ਮਾਤਾ ਸਾਡੇ ਅੰਮ੍ਰਿਤਧਾਰੀ ਨੇ, ਉਹਨਾਂ ਦੀ ਬਹੁਤ ਜ਼ਿਆਦਾ ਬੇਅਦਬੀ ਉਹਨਾਂ ਦੀਆਂ ਜਨਾਨੀਆਂ ਵੱਲੋਂ, ਉਹਨਾਂ ਦੇ ਮੁੰਡਿਆਂ ਵੱਲੋਂ ਕੀਤੀ ਗਈ ਹੈ।
police ਵੱਲੋਂ ਕੋਈ ਕਾਰਵਾਈ ਨਹੀਂ?
police ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। police ਨੇ ਸ਼ਰੇਆਮ ਗੁੰਡਾਗਰਦੀ, 1.5 ਘੰਟਾ ਸ਼ਰੇਆਮ ਥਾਣੇ ਦੇ ਸਾਹਮਣੇ ਗਲੀ ਹੋਣ ਦੇ ਬਾਵਜੂਦ ਵੀ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ ਸਾਡੇ ਨਾਲ।
ਥਾਣਾ ਕਿੰਨੀ ਥਾਣਾ ਕਿੰਨੀ ਕੁ ਦੂਰ ਹੈ?
50 ਮੀਟਰ ਦੀ ਦੂਰੀ ਤੇ ਥਾਣੇ ਦੇ ਵਿੱਚ ਕੋਈ ਵੀ police ਵਾਲੇ ਨੇ ਆ ਕੇ ਸਾਡੀ ਮਦਦ ਨਹੀਂ ਕਰਾਈ ਗੀ।
police ਤਮਾਸ਼ਾ ਦੇਖਦੀ ਹੈ?
police ਤਮਾਸ਼ਾ ਦੇਖਦੀ ਰਹੀ ਆ, ਸਾਡੇ ਨਾਲ ਕੁੱਟਮਾਰ ਕੀਤੀ ਗਈ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਗੋਂ ਐਸਐਚਓ ਨੇ ਪੈਸਾ ਲੈ ਕੇ ਉਹਨਾਂ ਦੀ ਮਦਦ ਕੀਤੀ ਆ। ਐਸਐਸਪੀ ਦਾ ਰੀਡਰ ਵੀ ਉਹਨਾਂ ਦਾ ਕੋਈ ਰਿਸ਼ਤੇਦਾਰ ਆ, ਉਹਨਾਂ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ।
ਹਾਂਜੀ।
ਸਰ, ਅਸੀਂ ਤੇ ਸੋਚਿਆ ਸੀਗਾ ਕਿ ਆਮ ਆਦਮੀ ਦੀ ਸਰਕਾਰ ਬਣੀ ਹੈ ਤੇ ਗਰੀਬ ਦੀ ਸੁਣੀ ਜਾਏਗੀ, ਪਰ ਸ਼ਰੇਆਮ ਸਾਡੇ ਨਾਲ ਧੱਕਾ ਕੀਤਾ ਗਿਆ ਆ, ਗਰੀਬ ਦੀ ਕੋਈ ਨਹੀਂ ਸੁਣੀ ਗਈ ਗੀ। ਜੋ ਵੀ ਕੀਤਾ police ਦੀ ਸ਼ਹਿ ਤੇ ਹੋਇਆ ਆ ਸਾਡੇ ਨਾਲ। ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਕਿ ਤੁਹਾਡੀ ਆਮ ਆਦਮੀ ਪਾਰਟੀ ਬਣੀ ਸੀ ਆਮ ਲੋਕਾਂ ਵਾਸਤੇ ਤੇ ਸਾਡੀ ਸੁਣਵਾਈ ਕੀਤੀ ਜਾਵੇ। ਭਗਵੰਤ ਮਾਨ ਨੂੰ ਸਾਡੀ ਇਹੀ ਅਪੀਲ ਹੈ ਕਿ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਮੰਡੋਟ ਵਿੱਚ ਥਾਣੇ ਦੇ ਸਾਹਮਣੇ ਜਸਵੀਰ ਕੌਰ ਇੱਕ ਵਿਧਵਾ ਔਰਤ ਦੇ ਘਰ ਵੜ ਕੇ ਅੰਮ੍ਰਿਤਧਾਰੀ ਤੇ ਕਕਾਰਾਂ ਦੀ ਬੇਅਦਬੀ ਕੀਤੀ, ਕੇਸਾਂ ਦੀ ਕੀਤੀ ਗਈ ਆ, ਜੋ ਕਿ ਉਹਦੇ ਘਰ 'ਚ ਵੜ ਕੇ ਗੁੰਡਾਗਰਦੀ ਹੋਈ ਆ। ਫਿਰ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਅਸੀਂ ਸਿਵਲ ਪ੍ਰਸ਼ਾਸਨ ਔਰ police ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਜੋ ਉਹਦੇ ਕਕਾਰਾਂ ਦੀ ਬੇਅਦਬੀ ਹੋਈ ਹੈ, ਜੋ ਉਹਦੇ ਘਰ ਦੇ ਵਿੱਚ ਵੜ ਕੇ ਗੁੰਡਾਗਰਦੀ ਹੋਈ ਆ, ਉਹ ਇੱਥੇ ਹਸਪਤਾਲ ਦੇ ਵਿੱਚ ਦਾਖਲ ਵੀ ਰਹੀ ਆ ਔਰਤ, ਹਲੇ ਮੇਰੇ ਖਿਆਲ ਦਾਖਲ ਆ। ਉਹਦਾ ਸਹੀ ਪ੍ਰੋਪਰ ਇਨਕੁਆਇਰੀ ਕਰਕੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕਰਕੇ ਦੋਸ਼ੀ ਕਿਹੜੇ ਨੇ ਫੜ ਕੇ ਜੇਲ੍ਹ ਦੇ ਵਿੱਚ ਬੰਦ ਕੀਤੇ ਜਾਣ, ਨਹੀਂ ਤਾਂ ਸਾਨੂੰ Sikh ਜਥੇਬੰਦੀਆਂ ਨੂੰ ਮਜਬੂਰਨ ਕੋਈ ਸੰਘਰਸ਼ ਦਾ ਐਲਾਨ ਕਰਨਾ ਪਊਗਾ, ਫਿਰ ਉੱਥੇ ਥਾਣੇ ਕੇ ਜਾਣਾ ਪਊਗਾ ਜਾਂ ਕੋਈ ਫਿਰ ਇਕੱਠ ਕਰਨਾ ਪਊ ਜਥੇਬੰਦੀਆਂ ਨੂੰ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਤੁਰੰਤ ਡੀਐਸਪੀ ਬਾਜਵਾ ਸਾਹਿਬ ਨੂੰ ਔਰ ਇੱਥੋਂ ਦੇ police ਪ੍ਰਸ਼ਾਸਨ ਨੂੰ ਵੀ ਉਸ ਆਪ ਵਿੱਚ ਜਾ ਕੇ ਪੈ ਕੇ ਉਹਨਾਂ ਦੋਸ਼ੀਆਂ 'ਤੇ ਕਾਰਵਾਈ ਕਰਾ ਕੇ ਉਹ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਬੰਦ ਕੀਤਾ ਜਾਵੇ। ਅੱਗੇ ਵਾਸਤੇ ਕੋਈ ਜੁਰਤ ਨਾ ਕਰੇ ਵੀ ਇਹੋ ਜਿਹੇ ਸਿੱਖਾਂ ਦੇ ਕਕਾਰਾਂ ਨੂੰ ਜਾਂ ਔਰਤਾਂ ਦੇ ਗਲ ਪੈਣ ਦੀ ਜੁਰਤ ਨਾ ਕਰੇ।
ਇਹ ਜਸਵੀਰ ਕੌਰ ਦਾ ਜਿਹੜੇ ਅਸਲ ਮਾਲ ਮਕਾਨਾਂ ਦੇ ਨਾਲ ਮਕਾਨ ਦੇ ਉਹ ਖਾਲੀ ਕਰਨ ਤੋਂ ਰੌਲਾ ਸੀ, ਜਿਹਦੇ ਵੱਲੋਂ ਐਲੀਗੇਸ਼ਨ ਲਾਏ ਗਏ ਸੀ ਕਿ ਉਹਦੇ ਨਾਲ ਕੁੱਟਮਾਰ ਕੀਤੀ ਗਈ ਆ ਤੇ ਦਾਖਲ ਹੋਈ ਸੀ। ਉਹਦੇ ਬਿਆਨ ਦੇ ਉੱਤੇ ਜਿਹੜੀ ਆ 323 ਤੇ ਹੋਰ ਧਾਰਾਵਾਂ ਦੇ ਤਹਿਤ ਜਿਹੜੀ ਆ ਰਪਟ ਰੋਜ਼ਨਾਮਚਾ ਥਾਣਾ ਮੰਡੋਟ ਦਿੱਤੀ ਗਈ ਹੈ ਤੇ ਉਹਦੇ ਵੱਲੋਂ ਜਿਹੜੇ ਦੋ ਹੋਰ ਬੇਹਰਮਤੀ ਦੇ ਜਿਹੜੇ ਲਾਏ ਗਏ ਸੀਗੇ ਐਲੀਗੇਸ਼ਨ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ।
ਸਰ, ਲੇਡੀ ਅੰਮ੍ਰਿਤਧਾਰੀ ਸੀ, ਉਹਦੇ ਨਾਲ ਜਿਹੜੀ ਬੇਅਦਬੀ ਕੀਤੀ ਗਈ।
ਉਹਦੇ ਬਾਰੇ ਪੜਤਾਲ ਕੀਤੀ ਜਾ ਰਹੀ ਹੈ।
ਓਕੇ, ਅਗਲੀ ਕਾਰਵਾਈ ਸਰ?
ਪੜਤਾਲ ਕੀਤੀ ਜਾ ਰਹੀ ਹੈ, ਅੱਗੇ ਜੋ ਵੀ ਬਣੇਗੀ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਠੀਕ।